ਜਿਵੇਂ ਗਲਮਾ ਫੜ ਕੇ ਥੱਪੜ ਮਾਰ ਦਿੰਦਾ ਨਾ, ਐ ਵੱਜੂਗਾ ਦੇਖਿਓ।
ਘਰੇ ਬਹਿ ਕੇ, ਘਰੇ ਬਹਿ ਕੇ ਮਾਰੀ ਵਾਲੀ ਗੱਲਾਂ। ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੋਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਕੋਈ ਅੱਜਕੱਲ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹੈ ਤੇ ਇਵੇਂ ਹੀ ਕਈ ਸੈਲੀਬ੍ਰਿਟੀਜ਼ ਆਪਣੇ ਫੈਨਸ ਨੂੰ ਕਈ ਨਵੇਂ ਅਪਡੇਟ ਦੱਸਣ ਲਈ ਲਾਈਵ ਹੋ ਜਾਂਦੇ ਨੇ। ਪਰ ਦੋਸਤੋ, ਕਈ ਵਾਰ ਕੁਝ ਲੋਕ ਉਹਨਾਂ ਨੂੰ ਲਾਈਵ ਵਿੱਚ ਗਲਤ ਵੀ ਬੋਲ ਦਿੰਦੇ ਨੇ ਤੇ ਅਜਿਹਾ ਹੋਇਆ ਹੈ Sidhu Moosewale ਨਾਲ। ਜੀ ਹਾਂ ਦੋਸਤੋ, ਜਦੋਂ Sidhu moosewala ਆਪਣੇ ਫੈਨਸ ਨਾਲ ਗੱਲਬਾਤ ਕਰਦਾ ਪਿਆ ਸੀ ਤਾਂ ਉਹਨਾਂ ਨੂੰ ਲਾਈਵ ਵਿੱਚ ਕਿਸੇ ਨੇ ਗਾਲ ਕੱਢ ਦਿੱਤੀ ਤੇ ਉਸ ਗਾਲ ਦਾ ਜਵਾਬ Sidhu moosewale ਨੇ ਕਿਵੇਂ ਦਿੱਤਾ, ਆਓ ਉਸ ਵੀਡੀਓ ਵੱਲ ਇੱਕ ਝਾਤ ਮਾਰਦੇ ਹਾਂ।
ਆਪਣੀ ਜ਼ਿੰਦਗਾਨੀ, ਆਪਣੀ ਲਾਈਫ ਤੇ ਗਾਣਾ ਗਾ। Live study, fuck you, fuck you too bro. ਤੇ ਵੀ ਆਪਣੀ ਲਾਈਫ ਤੇ ਹੀ ਗਾਣਾ ਗਾ ਤੇ live study, fuck you, fuck you too bro.
ਹਾਂਜੀ ਦੋਸਤੋ, Sidhu moosewala ਦਾ ਇਹ ਜਵਾਬ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਾਂ ਕਿਸੇ ਨਵੀਂ ਅਪਡੇਟ ਨਾਲ, ਧੰਨਵਾਦ ਜੀ, ਸਤਿ ਸ੍ਰੀ ਅਕਾਲ।